ਫਗਵਾੜਾ ਸ਼ਿਫ ਸੈਨਾ ਨੇਤਾ ਇੰਦਰਜੀਤ ਕੜਵਲ ਅਤੇ ਜਿੰਮੀ ਕੜਵਲ ਤੇ ਹੋਏ ਹਮਲੇ ਤੋਂ ਬਾਅਦ ਬੁੱਧਵਾਰ ਨੂੰ ਫਗਵਾੜਾ ਦਾ ਗਊਸ਼ਾਲਾ ਬਾਜ਼ਾਰ ਪੂਰੇ ਤਰੀਕੇ ਨਾਲ ਦੁਕਾਨਦਾਰਾਂ ਵੱਲੋਂ ਬੰਦ ਰੱਖਿਆ ਗਿਆ ਇਸ ਮੌਕੇ ਦੁਕਾਨਦਾਰਾਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਅਤੇ ਹਿੰਦੂ ਸੰਗਠਨਾ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ इस मौके डीआईजी नवीन सिंगला ने दौरान गल बात दरान खिलाफ पुलिस ने मामला दर्ज कर लिया है दोषिया नु गिरफ्तार भी कर लिया गया है उन्हें कहा कि, कि जो शहर के पतवंत वालो दसा गया है कि पुलिस नु इस बारे शिकायत दी जा चुकी सी पर फिर भी अणगैली वर्ती गई ਉਸੇ ਦਿਨ ਜਾਂਚ ਕਰਵਾਉਣਗੇ ਇਸ ਤੋਂ ਇਲਾਵਾ ਇਹਨਾਂ ਦੀ ਸੁਰੱਖਿਆ ਲਈ ਵੀ ਐਸਐਸਪੀ ਕਬੂਤਲਾ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਹਨ ਉਨ੍ਹਾਂ ਕਿਹਾ ਕਿ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਤੀਸਰੇ ਦੀ ਭਾਲ ਕੀਤੀ ਜਾ ਰਹੀ ਹੈ ਉੱਧਰ ਹਿੰਦੂ ਸੰਗਠਨ ਨੇ ਕਿਹਾ ਕਿ ਜਦੋਂ ਤੱਕ ਹਮਲੇ ਦੇ ਮੁੱਖ ਦੋਸ਼ੀ ਨੂੰ ਪੁਲਿਸ ਗ੍ਰਿਫਤਾਰ ਨਹੀਂ ਕਰਦੀ ਉਦੋਂ ਤੱਕ ਫਗਵਾੜਾ ਦਾ ਬਾਜ਼ਾਰ ਬੰਦ ਰੱਖਿਆ ਜਾਵੇਗਾ ਹੱਲੇ ਤਾਂ ਕੋਈ ਕਾਰਵਾਈ ਨਹੀਂ ਹੋਈ ਜੀ ਚਾਰ ਦਿਨ ਪਹਿਲਾਂ ਇਹਨਾਂ ਨੂੰ ਦਫੇਲ ਸੀ ਅਸੀਂ ਇਹ ਤਨੀਸ਼ ਜਿਹੜਾ ਹੈਗਾ ਵੀ ਆਪਣੇ ਬੰਦੇ ਲੈ ਕੇ ਵੈਪਨ ਉਹਦੇ ਕੋਲ ਵੀ ਲੱਭ ਰਿਹਾ ਸਾਡੇ ਬੰਦਿਆਂ ਨੂੰ ਹੱਥੇ ਜਿਹੋਦੇ ਕੋਈ ਵੀ ਮੇਨ ਟਾਰਗੇਟ ਉਹਦੇ ਹੱਥੇ ਜਿੰਮੀ ਸੀ 4 ਦਿਨ ਪਹਿਲਾਂ ਉਹਨੇ ਸਾਡਾ ਇੱਕ ਬੰਦਾ ਕਿਡਨੈਪ ਕੀਤਾ ਰਾਤ ਨੂੰ ਤੇ ਉਹਨੂੰ ਲੈ ਕੇ ਘੁਆਦਾ ਰਿਹਾ ਵੀ ਉਹਦੇ ਰੱਖ ਕੇ ਵੈਪਨ ਪਈ ਇੱਥੇ ਜਿੰਮੀ ਦੱਸ ਉਹ ਚਲੋ ਬਚਾ ਹੋ ਗਿਆ ਜਿੰਮੀ ਦੂਜੀ ਗਲੀ ਜਦੋਂ ਫੋਨ ਕਰਕੇ ਬੁਲਾਇਆ ਜਿੰਮੀ ਦੂਜੀ ਗਲੀ ਦੇ ਵਿੱਚ ਹੋ ਗਿਆ ਤੀਜੀ ਤਿੰਨ ਬਗਲੀ ਸੀ ਸਾਰੇ ਪ੍ਰਸ਼ਾਸਨ ਨੂੰ ਦੱਸਿਆ ਐ ਐਸਐਸਪੀ ਸਾਹਿਬ ਨੂੰ ਐਸਪੀ ਸਾਹਿਬ ਨੂੰ ਸਾਰੇ ਜਿੰਨੇ ਵੀ ਲੋਕਲ ਆਪਣੇ ਹੈਗੇ ਕਿਸੇ ਨੇ ਕੋਈ ਕਾਰਵਾਈ ਨਹੀਂ ਚਲੋ ਦੇਖਦੇ ਹਾਂ ਅੱਜ ਕਰਦੇ ਹਾਂ ਦੋ ਚਾਰ ਦਿਨਾਂ ਤੱਕ ਅਸੀਂ ਕਿ ਐਡਾ ਵੱਡਾ ਜੇ ਕੁਝ ਹੋ ਜੂ ਬੰਦਾ ਕਿਡਨੈਪ ਹੋ ਗਿਆ ਐਡਾ ਵੱਡਾ ਐਪੀਸੋਡ ਹੋ ਗਿਆ ਤੁਸੀਂ ਹਲੇ ਤੱਕ ਸੋਚੀ ਜਾਂਦੇ ਆ ਫੋਨ ਨਹੀਂ ਚੱਲਦਾ ਜੀ ਉਹਨਾਂ ਦਾ ਜੀ ਲੱਭਦਾ ਨਹੀਂ ਦੇਖ ਲਓ ਐਡਾ ਵੱਡਾ ਕੰਮ ਕਰਕੇ ਫੀਰ ਨਹੀਂ ਲੱਭਦਾ ਫੋਨ ਹਨੂਮਾਨਗੜੀ ਮੈਂ ਬੰਦਾ ਮੈਂ ਬੈਠਾ ਸੀ ਜਦੋਂ ਮੈਨੂੰ ਫੋਨ ਆਇਆ ਹਨੂਮਾਨਗੜੀ ਬੈਠਾ ਸੀ ਮੈਨੂੰ ਫੋਨ ਆਇਆ ਭਈ ਇੱਥੇ ਬਿਜਾਰ ਵਿੱਚ ਵੀ ਤੁਹਾਡੇ ਬੇਟੇ ਨੂੰ ਤੇ ਆਪਣੇ ਘੇਰਿਆ ਹੋਇਆ ਉਹਨਾਂ ਨੇ ਇੰਗੁਲੀਆਂ ਵੀ ਚਲਦੀਆਂ ਵਈਆਂ ਤੇ ਹਨੂਮਾਨਗੜੀ ਉਹ ਮੰਦਿਰ ਮੈਂ ਚੱਲ ਕੇ ਹੱਲੇ ਤੁਹਾਨੂੰ ਸਾਰਿਆਂ ਨੂੰ ਪਤਾ ਸਰਾਇਂ ਰੋਡ ਦੇ ਕਿੰਨਾ ਰਸ਼ ਹੁੰਦਾ ਉਹਦੇ ਵਿੱਚੋਂ ਮੈਂ ਹਨੂਮਾਨਗੜੀ ਉੱਤੇ ਮੌਕੇ ਦੇ ਲੜਦੇ ਲੜਾਈ ਵਿੱਚ ਮੈਂ ਆ ਗਿਆ ਮੁੜ ਕੇ ਤੇ ਪ੍ਰਸ਼ਾਸਨ ਦਾ ਬੰਦਾ ਕੋਈ ਜਦ ਤੱਕ ਨਹੀਂ ਪਹੁੰਚਿਆ ਥਾਣਾ ਨਾਲੀ ਆ ਤੁਹਾਨੂੰ ਸਾਰੇ ਪਤਾ ਇੱਥੇ 2 ਮਿੰਟ ਲੱਗਦਾ ਆ ਜਾਣ ਕੇ ਪ੍ਰਸ਼ਾਸਨ ਚਾਹੁੰਦਾ ਵੀ ਇਹਨਾਂ ਦੇ 2-4 ਬੰਦੇ ਮਰਵਾ ਦੇ ਤੇ ਮੁੜ ਕੇ ਪਰਚੇ ਦਾ ਜੀ ਕਰਦੇ ਆਂਗੇ ਮੁੜ ਕੇ ਕੀ ਹੋਣਾ ਕੁਝ ਨਹੀਂ ਹੋਣਾ ਪੁਲਿਸ ਦੇ ਹੀ ਤੁਸੀਂ ਸੂਚਨਾ ਦਿੱਤੀ ਸੀ ਐਸਪੀ ਸਾਹਿਬ ਨਾਲ ਕੋਈ ਗੱਲ ਹੋਈ ਹੈ ਕਿ ਜਿਹੜੀ ਫਗਵਾੜਾ ਪੁਲਿਸ ਦੀ ਨਲਕੀ ਹੈ ਇਹਨਾਂ ਨੂੰ ਲੈ ਕੇ ਵੀ ਕੋਈ ਮੰਗ ਕਰ ਰਹੇ ਹੁਣ ਇਹਨਾਂ ਨੂੰ ਸੋਚਣਾ ਚਾਹੀਦਾ ਤੁਸੀਂ ਦੱਸ ਦਿਓ ਵੀ ਸਾਡੇ ਕਰਵਾਏ ਕੋਈ ਨਹੀਂ ਹੋਈ ਸਾਡੀ ਸੁਣਵਾਈ ਕੋਈ ਨਹੀਂ ਹੋਈ ਜੀ ਹਾਂ ਤੇ ਜਿਹੜੀ ਹੁਣ ਇਹ ਧਰਨਾ ਕਿਸ ਮੰਗ ਨੂੰ ਲੈ ਕੇ ਧਰਨਾ ਲਾਇਆ ਤੇ ਕਦੋਂ ਤੱਕ ਇਹ ਧਰਨਾ ਜਾਰੀ ਰਹੂਗਾ ਤੇ ਨਾ ਹਈਏ ਬਈ ਸਾਡੇ ਜੇ ਸਾਰੇ ਸ਼ਹਿਰ ਦੇ ਜਨਮਾਲ ਦੀ ਰੱਖਿਆ ਵੀ ਸਾਡੇ ਨਾਲ ਹੋਇਆ ਕਿ ਲੋ ਕਿਸੇ ਨਾਲ ਵੀ ਹੋ ਸਕਦਾ ਸ਼ਰੀਆ ਮੇ ਤੇ ਪਰੇ ਬਿਜਾਜੇ ਗੋਲੀਆਂ ਚੱਲੀਆਂ ਚਲੋ ਉਹਦੇ ਉੱਤੇ ਟਾਰਗੇਟ ਗੋਲੀ ਕਿਸੇ ਖੋਦ ਤੇ ਵੀ ਲੱਗ ਸਕਦੀ ਸੀ ਆਪਣੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਦੇ ਜਾਂ ਕਿਸੇ ਲੰਘਦੇ ਪਰਦੇ ਬੰਦੇ ਉੱਪਰ ਇੰਨੀ ਗੁੰਡਾਗਰੀ ਸਾਰੇ ਪੰਜਾਬ ਵਿੱਚ ਹੋ ਰਹੀ ਗੋਲੀਆਂ ਰੋਹ ਚੱਲਦੀਆਂ ਭਈ ਪ੍ਰਸ਼ਾਸਨ ਸੁੱਤਾ ਪਿਆ ਉਹ ਕੱਲ ਜਿਹੜੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਘਟੀ ਹੈ ਉਹਦੀ ਅਸੀਂ ਜਿੰਨੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰੀਏ ਉਹ ਘਟ ਹੈ ਕਿਉਂਕਿ ਇਹ ਜਿਹੜੀ ਘਟਨਾ ਹੈ ਕੱਲ ਜਹੇ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਕਲ ਚਾਹੇ ਸ਼ਹਿਰ ਵਾਸੀ ਵੀ ਇਸ ਗੱਲ ਸਹਿਮਤ ਹੋਣਗੇ ਕਿ ਇਹ ਜਿਹੜੀ ਘਟਨਾ ਆ ਇਹ ਅਨਹੋਣੀ ਜਿਹੜੀ ਆ ਇਹ ਰੁਕ ਸਕਦੀ ਸੀਗੀ ਉਹਦਾ ਕਾਰਨ ਕੀ ਹੈ ਕਿ ਜਿੱਦਾਂ ਸਾਰਿਆਂ ਨੇ ਤੁਹਾਨੂੰ ਦੱਸਿਆ ਕਿ ਪਿਛਲੇ 3 ਦਿਨ ਤੋਂ ਪ੍ਰਸ਼ਾਸਨ ਨੂੰ ਇਹ ਚੀਜ਼ ਦੀ ਇਤਲਾਹ ਦਿੱਤੀ ਜਾ ਰਹੀ ਸੀਗੀ ਇਹਦੇ ਬਾਰੇ ਦੱਸਿਆ ਜਾ ਰਿਹਾ ਸੀਗਾ ਕਿ ਇਹ ਜਿਹੜੇ ਗਤੀਵਿਧੀਆਂ ਹੋ ਰਹੀਆਂ ਆ ਆਹ ਬੰਦੇ ਨੇ ਕਿਸੇ ਨੂੰ ਚਾਹੇ ਉਹ ਕਹਿ ਲੋ ਵੀ ਇੱਕ ਤਰ੍ਹਾਂ ਦਾ ਕਿਡਨਾਪ ਕਰਨ ਦੀ ਕੋਸ਼ਿਸ਼ ਕੀਤੀ ਚਾਹੇ ਕੋਈ ਪੁੱਛਗਿੱਛ ਕਰ ਰਿਆ ਸੀਗਾ ਹਰ ਤਰ੍ਹਾਂ ਦੀ ਗੱਲ ਜਿਹੜੀ ਹੈ ਸਮੇਂ-ਸਮੇਂ ਸਰ ਸਾਡੇ ਪ੍ਰਧਾਨ ਕਰਵਲ ਜੀ ਜਿਹੜੇ ਹੈ ਇਹ ਦੱਸਦੇ ਰਹੇ ਸੀ ਪ੍ਰਸ਼ਾਸਨ ਨੂੰ ਲੇਕਿਨ ਜੇ ਪ੍ਰਸ਼ਾਸਨ ਨੂੰ ਕਿਉਂਕਿ ਜਿਹੜਾ ਕੋਈ ਛੋਟਾ ਮਾਮਲਾ ਨਹੀਂ ਸੀ ਕੋਈ ਗਲੀ ਮੁਹੱਲੇ ਦੀ ਲੜਾਈ ਨਹੀਂ ਸੀਗੀ ਇਹ ਬੜਾ ਪੁਰਾਣਾ ਮਾਮਲਾ ਚਾਹੇ ਚੱਲਦਾ ਆ ਰਿਹਾ ਹੈ ਲੇਕਿਨ ਗੱਲ ਜਿਹੜੀ ਹੈ ਕਿ ਜੇ ਇੰਨਾ ਕੁਝ ਦੱਸਣ ਦੇ ਬਾਵਜੂਦ ਵੀ ਜੇ ਕਹੀਏ ਕਿ ਪ੍ਰਸ਼ਾਸਨ ਦੇ ਜਿਹੜੀ ਹੈ ਉਹ ਜੂਨ ਨਹੀਂ ਰਹੇਗੀ ਸੋ ਇਹ ਬੜੀ ਵੱਡੀ ਘਟਨਾ ਜਿਹੜੀ ਹੋਈ ਹੈ ਇਹਦਾ ਜੇ ਮੈਂ ਕਹੂੰਗਾ ਤਾਂ ਕਿਤੇ ਨਾ ਕਿਤੇ ਸਭ ਤੋਂ ਵੱਡੀ ਜਿਹੜਾ ਫੇਲੂਰ ਹੈ ਉਹ ਪ੍ਰਸ਼ਾਸਨ ਦਾ ਆ ਪ੍ਰਸ਼ਾਸਨ ਇਸ ਕੰਮ ਲਈ ਜ਼ਿੰਮੇਵਾਰ ਹੈ ਔਰ ਇਹ ਜਿਹੜੀ ਘਟਨਾ ਹੋਈ ਜੇ ਪ੍ਰਸ਼ਾਸਨ ਇਹਦੇ ਤੇ ਸਖਤ ਜਿਹੜੇ ਆ ਉਹ ਕਦਮ ਚੁੱਕਦੇ ਤਾਂ ਇਹ ਘਟਨਾ ਰੋਕੀ ਜਾ ਸਕਦੀ ਸੀ ਪਰ ਇੱਕ ਕਦਮ ਚੱਕਿਆ ਇਹਨਾਂ ਨੇ ਪ੍ਰਸ਼ਾਸਨ ਨੇ ਤਾਂ ਜਦੋਂ ਜਾਂਦੇ ਸੀ ਕਰੋੜ ਜੀ ਦੱਸਦੇ ਸੀ ਉਦੋਂ ਪ੍ਰਸ਼ਾਸਨ ਤਾਂ ਕੀ ਅਪਰੋਚ ਰਹਿੰਦੀ ਸੀ ਉਹ ਲੈ ਦੇਖੋ ਕੱਲ ਜਦੋਂ ਹਸਪਤਾਲ ਦੇ ਵਿੱਚ ਵੀ ਪ੍ਰਸ਼ਾਸਨ ਦੇ ਅਧਿਕਾਰੀ ਆਏ ਆ ਉਹਨਾਂ ਨੇ ਵੀ ਇਹ ਗੱਲ ਕੀਤੀ ਉਹਨਾਂ ਨੇ ਇੱਕ ਦੋ ਗੱਲਾਂ ਦੱਸ ਦਿੱਤੀਆਂ ਕਿ ਆ ਫਲਾਣੇ ਜੀ ਨੂੰ ਅਸੀਂ ਫੋਨ ਕੀਤਾ ਸੀਗਾ ਉਦੋਂ ਇੱਕ ਵਾਰੀ ਪੁਲਿਸ ਚਲੀ ਗਈ ਉਹਦੇ ਕੋਲ ਚਲੇ ਗਏ ਅਸੀਂ ਇਹ ਕਹਿੰਦੇ ਆ ਕਿ ਠੀਕ ਹੈ ਤੁਹਾਡੇ ਕੁਝ ਸਾਥੀਆਂ ਦੇ ਕਹਿਣ ਤੇ ਪੁਲਿਸ ਗਈ ਹੋਏਗੀ ਜਾਂ ਕੁਝ ਕਰਦਾ ਹੋਏਗਾ ਲੇਕਿਨ ਉਹਦਾ ਰਿਜ਼ਲਟ ਕੀ ਆ ਰਿਜ਼ਲਟ ਤਾਂ ਜਿਹੜਾ ਫੇਲਿਅਰ ਹੀ ਹੋਇਆ ਹੈ ਨਾ ਜਿਹੜੀ ਚੀਜ਼ ਡਰ ਸੀਗਾ ਰਿਜ਼ਲਟ ਤਾਂ ਉਸੇ ਰਿਜ਼ਲਟ ਉਸੇ ਚੀਜ਼ ਦਾ ਆਇਆ ਜੇ ਉਹ ਚੀਜ਼ ਮੈਂ ਐਸੇ ਕਰਕੇ ਬਾਰ-ਬਾਰ ਕਹਿ ਰਹੇ ਆਂ ਕਿ ਜੇ ਉਹਦੇ ਤੇ ਠੋਸ ਕਦਮ ਚੁੱਕੇ ਜਾਂਦੇ ਉਸ ਗੱਲ ਨੂੰ ਵਧੀਆ ਤਰੀਕੇ ਨਾਲ ਲਿਆ ਜਾਂਦਾ ਤੇ ਇਹ ਜਿਹੜੀ ਹੈ ਅਨੋਨੀ ਹੋਣੀ ਆ ਇਹ ਰੁਕ ਸਕਦੀ ਸੀਗੀ ਔਰ ਕੱਲ ਜਦੋਂ ਸਾਰਾ ਪ੍ਰਸ਼ਾਸਨ ਰਾਤ ਐਸਐਸਪੀ ਸਾਹਿਬ ਹੋਰ ਸਾਰੇ ਆਏ ਆ ਉਹਨਾਂ ਨੇ ਵੀ ਇਸ ਗੱਲ ਦੇ ਨਾਲ ਸਾਡੇ ਨਾਲ ਐਗਰੀ ਕੀਤਾ ਕਿ ਜਿਹੜੀ ਗੱਲ ਹੈ ਕਿ ਇਹ ਜਿਹੜੀ ਚੀਜ਼ ਆ ਸੀ ਇਸ ਗੱਲ ਦਾ ਮੰਨਦੇ ਆ ਕਿ ਸਾਡੀ ਇਹ ਚੀਜ਼ ਜਿਹੜੀ ਰੁਕੀ ਜਾ ਸਕਦੀ ਸੀਗੀ ਐਸਐਸਪੀ ਨੇ ਐਗਰੀ ਤਾਂ ਕੀਤਾ ਪਰ ਇਹਨਾਂ ਜਿਹੜੇ ਅਫਸਰਾਂ ਦੇ ਉੱਤੇ ਕੋਈ ਐਕਸ਼ਨ ਲੈਣ ਦੀ ਵੀ ਗੱਲ ਕੀਤੀ ਐ ਐਸਐਸਪੀ ਨੇ ਕਿ ਨਹੀਂ ਜੀ ਬੇਮਾਲੋ ਇਹਨਾਂ ਨੇ ਸੁਣਿਆ ਤੇ ਸੁਣ ਕੇ ਇਹ ਹੈਪਨ ਵੀ ਹੋ ਗਿਆ ਤੇ ਐਸਐਸਪੀ ਐਗਰੀ ਵੀ ਕਰਕੇ ਚੱਲ ਗਿਆ ਪਰ ਐਸਐਸਪੀ ਦਾ ਕੀ ਐਕਸ਼ਨ ਰਿਹਾ ਉਹਨਾਂ ਨੇ ਕੀ ਕਿਹਾ ਜੀ ਦੇਖੋ ਇਸ ਤੋਂ ਬਾਅਦ ਜਦੋਂ ਇਹ ਗੱਲ ਹੋਈ ਆ ਉਸ ਵੇਲੇ ਐਸਐਸਪੀ ਨੇ ਕਿਉਂਕਿ ਅਸੀਂ ਇਸ ਮੁੱਦੇ ਤੇ ਹੱਲੇ ਗੱਲ ਨਹੀਂ ਉਹਨਾਂ ਨੇ ਕੀਤੀ ਵੀ ਐਕਸ਼ਨ ਹੋਏਗਾ ਕੀ ਕਰਾਂਗੇ ਲੇਕਿਨ ਐਸਐਸਪੀ ਨੇ ਆਪਣੇ ਉਹਨਾਂ ਨੇ ਆਪਣੇ ਜਿਹੜੇ ਜਦੋਂ ਉਹਨਾਂ ਨੇ ਗੱਲਬਾਤ ਦੇ ਦੌਰਾਨ ਹੀ ਕਿਹਾ ਕਿ ਜੇ ਸਾਨੂੰ ਕੋਈ ਲੱਗਾ ਗਿਆ ਕਿ ਵਾਕਈ ਕੋਤਾਹੀ ਵਰਤੀ ਗਈ ਹੈ ਤਾਂ ਉਹਦੇ ਤੇ ਐਕਸ਼ਨ ਵੀ ਲਿਆ ਜਾਏਗਾ ਉਹਨਾਂ ਨੇ ਇਹ ਸਾਨੂੰ ਕਿਹਾ ਲੇਕਿਨ ਇਹ ਸਾਡੇ ਹੁਣੇ ਜਦੋਂ ਸਾਡੇ ਦਾ ਮਤਲਬ ਐਸਐਸਪੀ ਨੂੰ ਹੱਲੇ ਲੱਗਾ ਨਹੀਂ ਵੀ ਇਹ ਕੋਤਾਹੀ ਹੋਈ ਆ ਇਨਫਾਰਮੇਸ਼ਨ ਤਾਂ ਦਿੱਤੀ ਗਈ ਘਟਨਾ ਵੀ ਵਾਪਰ ਗਈ ਜਿਹੜੀ ਘਟਨਾ ਨੂੰ ਲੈ ਕੇ ਇਨਫਾਰਮੇਸ਼ਨ ਦਿੱਤੀ ਸੀ ਉਹ ਹੋ ਵੀ ਗਈ ਤੇ ਹਾਲੇ ਵੀ ਉਹ ਕਤਾਈ ਨਹੀਂ ਮੰਨ ਰਹੇ ਮੈਂ ਉਹੀ ਕਹਿ ਰਹੇ ਹਾਂ ਕਿ ਕਿਹੜੇ ਕਿਹੜੇ ਅਧਕਾਰੀ ਵੱਲੋਂ ਇਹ ਜਿਹੜੀ ਕਤਾਈ ਹੋਈ ਗਈ ਆ ਉਹਦੇ ਤੇ ਐਕਸ਼ਨ ਲੈਣ ਦੀ ਉਹਨਾਂ ਨੇ ਗੱਲ ਕੀਤੀ ਹੈ ਲੇਕਿਨ ਇਸ ਬਾਰੇ ਅਸੀਂ ਗੱਲ ਹੱਲੇ ਕੱਲ ਨਹੀਂ ਕੀਤੀ ਇਹ ਸਾਰੇ ਹੁਣ ਜਿਹੜੇ ਸਮਾਜ ਦੇ ਇੱਥੇ ਲੋਕ ਬੈਠੇ ਆ ਦੇ ਬਾਰੇ ਪੁੱਛ ਕੇ ਕਿ ਕੀ ਸਾਨੂੰ ਉਹਦੇ ਬਾਰੇ ਗੱਲ ਕਰਨੀ ਚਾਹੀਦੀ ਅਸੀਂ ਅਗਲੀ ਗੱਲ ਕਰਾਂਗੇ ਲੇਕਿਨ ਅੱਜ ਦੀ ਗੱਲ ਜਿਹੜੀ ਅਸੀਂ ਜਿਹੜਾ ਇਹ ਬੰਦ ਦੀ ਕਾਲ ਦਿੱਤੀ ਸੀਗੀ ਉਹਦੇ ਲਈ ਮੈਂ ਇਹ ਕਹਿਣਾ ਚਾਹੂੰਗਾ ਕਿ ਜੇ ਜੇ ਜਿੱਦਾਂ ਕਿ ਪ੍ਰਧਾਨ ਜੀ ਦੀ ਕੋਈ ਪਰਸਨਲ ਲੜਾਈ ਨਹੀਂ ਸੀਗੀ ਜੇ ਕਹੀਏ ਕਿ ਪਰਸਨਲ ਲੜਾਈਆਂ ਹੁੰਦੀਆਂ ਆ ਤਾਂ ਪਰਸਨਲ ਲੜਾਈਆਂ ਦੇ ਵਿੱਚ ਕੋਈ ਲੋਕ ਨਾਲ ਚੜਦੇ ਆ ਕੋਈ ਨਹੀਂ ਚੜਦੇ ਲੇਕਿਨ ਇਹ ਇੱਕ ਉਹਨਾਂ ਦੀ ਜਿਹੜੀ ਸ਼ਹਿਰ ਦੀ ਲੜਾਈ ਕਹਿ ਲਓ ਕਿ ਪੁਰਾਣੀ ਚੱਲਦੀ ਆ ਰਹੀ ਹੈ ਮੈਂ ਇਹਦੇ ਕਰਕੇ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਕੱਲ ਵੀ ਗੱਲ ਇਹ ਕਰ ਰਹੀ ਸੀ ਕਿ ਜੀ ਜਾਤੀ ਮੁੱਦਾ ਬਣਾਇਆ ਜਾ ਰਿਹਾ ਹੈ ਜਾਂ ਕਈ ਤਰ੍ਹਾਂ ਦੇ ਧਾਰਮਿਕ ਮੁੱਦਾ ਬਣਾਇਆ ਜਾ ਰਿਹਾ ਮੈਂ ਉਹਦੇ ਤੇ ਗੱਲ ਕਰਨਾ ਚਾਹੁੰਦਾ ਕਿ ਪ੍ਰਧਾਨ ਜੀ ਨੇ ਵੀ ਕੱਲ ਪ੍ਰਸ਼ਾਸਨ ਨੂੰ ਵੀ ਇਹੀ ਗੱਲ ਕਹੀ ਔਰ ਤੁਸੀਂ ਵੀ ਸਾਰੇ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਜੇ ਕੋਈ ਇਹੋ ਜਿਹੀ ਗੱਲ ਪੁਰਾਣੀ ਹੋਈ ਸੀਗੀ ਉਹਨਾਂ ਨੇ ਵੀ ਇਹ ਕੱਲ ਐਡਮਿਟ ਕੀਤਾ ਸੀਗਾ ਸਾਰਿਆਂ ਦੇ ਵਿੱਚ ਵੀ ਜਦੋਂ ਵੀ ਕੋਈ ਗੱਲ ਹੋਈ ਸੀ ਸਾਡੇ ਕੋ ਉਹ ਜਾਣਬੁੱਝ ਕੇ ਕੋਈ ਐਸੀ ਗੱਲ ਨਹੀਂ ਕੀਤੀ ਗਈ ਸੀ ਅਣਜਾਣੇ ਦੇ ਵਿੱਚ ਕੰਮ ਹੋਇਆ ਸੀਗਾ ਲੇਕਿਨ ਪਿਛਲੇ ਜਦੋਂ ਤੋਂ ਵੀ ਅਸੀਂ ਇੱਕ ਉਹ ਉਸ ਵੇਲੇ ਦਾ ਉਹ ਜਿਹੜੀ ਇੱਕ ਮੰਦਭਾਗੀ ਘਟਨਾ ਉਸ ਵੇਲੇ ਵੀ ਘਟੀ ਸੀਗੀ ਉਸ ਤੋਂ ਬਾਅਦ ਇਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਆਇਆ ਗਿਆ ਲੇਕਿਨ ਉਹ ਦੂਜੇ ਪਾਸਿਓ ਇਹ ਦੱਸ ਰਹੇ ਆ ਕਿ ਬਹੁਤ ਵਾਰ ਐਕਸ਼ਨ ਕੋਈ ਕਦੀ ਕਿਸੇ ਦੇ ਨਾਲ ਕੋ ਹੋਣੀ ਹੁੰਦੀ ਹੈ ਕਦੀ ਕਿਸੇ ਦੇ ਨਾਲ ਕੋਈ ਪ੍ਰੋਬਲਮ ਹੁੰਦੀ ਹੈ ਕਦੀ ਕਿਸੇ ਦੇ ਨਾਲ ਕੋਈ ਲੜਾਈ ਹੁੰਦੀ ਹੈ ਸੋ ਪ੍ਰਸ਼ਾਸਨ ਨੂੰ ਅਸੀਂ ਦੀ ਬੇਨਤੀ ਕੀਤੀ ਸੀਗੀ ਇਹ ਚੇਤਾਵਨੀ ਵੀ ਦਿੱਤੀ ਸੀਗੀ ਕਿ ਜਾਂ ਤਾਂ ਇਸ ਚੀਜ਼ ਨੂੰ ਨੱਥ ਪਾਈ ਜਾਵੇ ਜੇ ਇਸ ਚੀਜ਼ ਨੂੰ ਨੱਥ ਨਹੀਂ ਪਾਈ ਜਾਏਗੀ ਤਾਂ ਫਿਰ ਜਿਹੜਾ ਆ ਇਹ ਫਗਵਾੜੇ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੁੰਦੀ ਆ ਤੇ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਸਲਾ ਬਿਲਕੁਲ ਨਾਲ ਹੈ ਇੱਥੇ 500 ਮੀਟਰ ਦੂਰੀ ਹੈ ਵਾੜੇ ਪਹੁੰਚ ਚੁੱਕੇ ਆ ਹੁਣ ਤੁਸੀਂ ਕਿਹੜੀ ਮੰਗ ਰੱਖੋਗੇ ਕੋਈ ਉਹਨਾਂ ਨੂੰ ਟਾਈਮ ਬਾਉਂਡ ਕਰੂਗੇ ਇਹਦੇ ਲਈ ਜਾਂ 30 ਮੰਗ ਕੀ ਆ ਕਿਉਂਕਿ ਅਸੀਂ ਹੱਲੇ ਤਾਂ ਸਿਰਫ ਇਹੀ ਅੱਜ ਅੱਜ ਦਾ ਜਿਹੜਾ ਸਾਡਾ ਮੁੱਦਾ ਸੀਗਾ ਉਹ ਇਹ ਸੀਗਾ ਕਿ ਅੱਜ ਅਸੀਂ ਜਿਹੜਾ ਹੈ ਬਾਜ਼ਾਰ ਬੰਦ ਕੀਤਾ ਜਾਏਗਾ ਬਾਜ਼ਾਰ ਜਿਹੜਾ ਹੈ ਉਹ ਅੱਜ ਤੁਸੀਂ ਦੇਖ ਰਹੇ ਹੋ ਕਿ ਚਲੋ ਮੈਂ ਬਾਜ਼ਾਰ ਵਾਲਿਆਂ ਦਾ ਵੀ ਧੰਨਵਾਦ ਕਰਦਾ ਉਹਨਾਂ ਨੇ ਇਸ ਪੂਰਨ ਸਮਰਥਨ ਦਿੱਤਾ ਹੈ ਸਾਨੂੰ ਤੋ ਸਾਡੀ ਜਿਹੜੀ ਗੱਲ ਇਹ ਹੀ ਹੋਈ ਸੀ ਕਿ ਸਵੇਰੇ ਪਹਿਲਾਂ ਬਾਜ਼ਾਰ ਬੰਦ ਕਰਕੇ ਜੋ ਕਰਵਲਜੀ ਨੇ ਕਿਹਾ ਸੀਗਾ ਕਿ ਇਹਨਾਂ ਦੇ ਵੀ ਕੁਝ ਪਾਰਟੀ ਦੇ ਲੀਡਰ ਆ ਰਹੇ ਨੇ ਕੁਝ ਹੋਰ ਇਹਨਾਂ ਦੇ ਜਿਹੜੇ ਚੋਣ ਵਾਲੇ ਲੋਕ ਆ ਉਹ ਬਾਹਰੋਂ ਆ ਰਹੇ ਨੇ ਸੋ ਸਾਰੇ ਬੈਠ ਕੇ ਹੁਣ ਜਲਦੀ ਉਹ ਜਿਹੜੀ ਅਗਲੀ ਜਿਹੜੀ ਰਣਨੀਤੀ ਆ ਉਹ ਤਿਆਰ ਕੀਤੀ ਜਾਏਗੀ ਉਸ ਤੋਂ ਬਾਅਦ ਤੁਹਾਨੂੰ ਉਹਦੀ ਸੂਚਨਾ ਦੇ ਦਿੱਤੀ ਜਾਏਗੀ ਜੇ ਪ੍ਰਸ਼ਾਸਨ ਸਾਡੇ ਨਾਲ ਕੋਈ ਗੱਲ ਕਰਨ ਆਂਦਾ ਆ ਜਿਹੜੀ ਤੁਸੀਂ ਗੱਲ ਕਹੀ ਕਿ ਐਸਐਸਪੀ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਜੇ ਕੋਈ ਪ੍ਰਸ਼ਾਸਨ ਸਾਡੇ ਨਾਲ ਗੱਲ ਕਰਨ ਆਂਦਾ ਆ ਉਹਦੀ ਜਿਹੜੀ ਗੱਲ ਆ ਉਹ ਉਸ ਵੇਲੇ ਉਹਨਾਂ ਨਾਲ ਕੀਤੀ ਜਾਏਗੀ ਦੇਖੋ ਅਪਰੋਚ ਤੋਂ ਬਾਅਦ ਜਿਹੜੀ ਤੁਹਾਡੇ ਨਾਲ ਉਹਨਾਂ ਨਾਲ ਗੱਲਬਾਤ ਹੋਈ ਜਾਂ ਕੀ ਉਹਨਾਂ ਨੇ ਐਕਸ਼ਨ ਲੱਕਿਆ ਉਹ ਨੂੰ ਤੁਸੀਂ ਸੈਟੀਸਫਾਈ ਹੋ ਦੇਖੋ ਜੇ ਮੈਂ ਉਹਦੀ ਵੀ ਗੱਲ ਕਰਾਂ ਕਿ ਮੈਂ ਕੱਲ ਉੱਥੇ ਹਸਪੀਟਲ ਦੇ ਵਿੱਚ ਵੀ ਇਹ ਗੱਲ ਕੀਤੀ ਆ ਕਿ 6:30 ਵਜੇ ਇਹ ਘਟਨਾ ਜਿਹੜੀ ਆ ਤਕਰੀਬਨ 6:30 ਵਜੇ ਘਟਨਾ ਵਾਪਰੀ ਆ ਲੇਕਿਨ ਜਿਹੜਾ ਪ੍ਰਸ਼ਾਸਨ ਹੈ ਚਾਹੀਏ ਉਹ ਐਸਪੀ ਮੈਡਮ ਕਹਿ ਲਈਏ ਚਲੋ ਐਸਐਸਪੀ ਕਹਿ ਸਕਦੇ ਆ ਕਿ ਉਹ ਉਹਨਾਂ ਨੇ ਕਪੂਰਥਲੇ ਤੋਂ ਆਣਾ ਸੀਗਾ ਉਹ ਲੇਟ ਹੋ ਗਏ ਜਾਂ ਕਿਸੇ ਕਾਰਨ ਲੇਟ ਹੋ ਗਏ ਲੇਕਿਨ ਐਸਪੀ ਮੈਡਮ ਵੀ 3-4 ਘੰਟੇ ਬਾਅਦ ਇੱਥੇ ਆਈ ਆ ਇਹ ਵੀ ਜਿਹੜੀ ਗੱਲ ਕਹੀਏ ਕਿ ਜੇ ਸੰਤੁਸ਼ਟੀ ਉੱਥੇ ਵੀ ਦੇਖਿਆ ਜਾਵੇ ਪ੍ਰਸ਼ਾਸਨ ਵੀ ਐਡਾ ਇਸ ਚੀਜ਼ ਨੂੰ ਗੰਭੀਰਤਾ ਨਾਲ ਨਹੀਂ ਲੈ ਰਿਹਾ ਸੀਗਾ ਮੈਨੂੰ ਨਹੀਂ ਸਮਝ ਲੱਗੀ ਕਿ ਸਭ ਕੁਝ ਦੱਸਣ ਦੇ ਬਾਵਜੂਦ ਵੀ ਸਭ ਕੁਝ ਉਹਨਾਂ ਨੂੰ ਇਤਲਾਹ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਇਸ ਚੀਜ਼ ਨੂੰ ਕਿਉਂ ਨਹੀਂ ਗੰਭੀਰ ਲੈ ਰਿਹਾ ਹੈ ਇਹ ਪ੍ਰਸ਼ਾਸਨ ਨੂੰ ਹੀ ਜਾਣ ਸਕਦਾ ਹੈ ਤੁਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਪੁੱਛ ਸਕਦੇ ਹੋ ਪਰ ਅਸੀਂ ਜੇ ਕਹੀਏ ਕਿ ਉਹਨਾਂ ਦੀ ਕੱਲ ਵੀ ਜਿਹੜੀ ਹੈ ਪਹਿਲਾਂ ਪਹਿਲਾਂ ਸ਼ੁਰੂ ਚ ਕੁਾਰ ਗੁਜ਼ਾਰੀ ਕੋਈ ਬਹੁਤ ਹੀ ਵਧੀਆ ਨਹੀਂ ਰਹੀ ਪਿਛਲੇ 10 ਦਿਨਾਂ ਦੀ ਗੱਲ ਕੀਤੀ ਜਾਵੇ ਦੁਆਬੇ ਦੇ ਵਿੱਚ ਇਨਸੀਡੈਂਟ ਏਦਾਂ ਦੇ ਹੋਏ ਪੰਗੇ ਦੇ ਵਿੱਚ ਤਾਂ ਤਾਜ਼ਾ-ਤਾਜ਼ਾ ਇ ਲੌਕ ਆਰਡਰ ਦੀ ਸਥਿਤੀ ਨੂੰ ਲੈ ਕੇ ਕੀ ਕਹਿਣਾ ਤੁਸ ਜੀ ਮੈਂ ਇਹ ਕਹੂੰਗਾ ਕਿ ਕੱਲੇ ਦੁਆਬੇ ਦੀ ਨਹੀਂ ਗੱਲ ਕਰੀਏ ਕਿ ਕੱਲ ਅੰਮ੍ਰਿਤਸਰ ਦੇ ਵਿੱਚ ਵੀ ਤੁਸੀਂ ਦੇਖਿਆ ਤਿੰਨ ਜਗ੍ਹਾ ਗੋਲੀ ਚੱਲੀ ਹੈ ਲੁਧਿਆਣੇ ਦੇ ਵਿੱਚ ਵੀ ਗੋਲੀ ਚੱਲੀ ਹੈ ਬੰਗੇ ਦੇ ਵਿੱਚ ਗੋਲੀ ਚੱਲੀ ਹੈ ਫਿਰੋਜ਼ਪੁਰ ਜਿਹੜਾ ਆ ਉਹ ਇੱਕ ਆਰਐਸਐਸ ਦੇ ਆਗੂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਇਹੋ ਜਿਹੀ ਕਈ ਕਿਉਂਕਿ ਇਹ ਜੇ ਗੱਲ ਕਰੀਏ ਕਿਸੇ ਇੱਕ ਧਰਮ ਦੇ ਬੰਦੇ ਨੂੰ ਨਹੀਂ ਇਹ ਜਿੱਥੇ ਦਿਲ ਕਰਦਾ ਜਿਹਦਾ ਦਿਲ ਕਰਦਾ ਆ ਕੋਈ ਛੋਟੀ ਮੋਟੀ ਛੋਟਪੋਟ ਲੜਾਈ ਦੇ ਅੱਜ ਕੱਲ ਇਦਾਂ ਦਾ ਰੂਪ ਦੇ ਦਿੱਤਾ ਗਿਆ ਆ ਕਿ ਜੇ ਕਹੀਏ ਕਿ ਗੁੰਡਾ ਰਾਜ ਜਿਹੜਾ ਆ ਉਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਵੱਧ ਚੁਕਿਆ ਆ ਸੋ ਕੋਈ ਇੱਥੇ ਲਾਅ ਐਂਡ ਆਰਡਰ ਦੀ ਜਿਹੜੀ ਆ ਲਾਅ ਐਂਡ ਆਰਡਰ ਸਾਨੂੰ ਦਿਖਣ ਨੂੰ ਹੀ ਨਹੀਂ ਮਿਲਦਾ ਸੋ ਲਾਅ ਐਂਡ ਆਰਡਰ ਤਾਂ ਬਿਲਕੁਲ ਜ਼ਿਆਦਾ ਫੇਲ्युअर ਹੋ ਚੁਕਿਆ ਹੈ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਪੁਲਿਸ ਦਾ ਹੈ ਜਿਹੜੇ ਕਿੰਨੇ ਤੰਤਰ ਰੱਖੇ ਨੇ ਖੁਫੀਆ ਤੰਤਰ ਹੈ ਸੀਆਈਡੀ ਆਈਬੀਏ ਸਾਰਾ ਕੁਝ ਜਿਨ੍ਹਾਂ ਨੇ ਆਪਣੇ ਤੌਰ ਤੇ ਇਨਵੈਸਟੀਗੇਸ਼ਨ ਕਰਕੇ ਅਮਨ ਕਾਨੂੰਨ ਬਹਾਲ ਕਰਨਾ ਹੁੰਦਾ ਹੁਣ ਇਨਫਾਰਮੇਸ਼ਨ ਦੇਣ ਦੇ ਬਾਵਜੂਦ ਵੀ ਕੁਝ ਨਹੀਂ ਹੋਇਆ ਔਰ ਉਹ ਤੰਤਰ ਫੇਲ ਦੇਖੋ ਮੈਂ ਫੇਰ وہی ਗੱਲ ਕਰੂੰਗਾ ਘਮ ਫਿਰ ਕੇ ਕਿ ਜਿਹੜਾ ਕਾਊਂਟਰ ਇੰਟੈਲੀਜੈਂਸ ਨੇ ਤਾਂ ਇੱਕ ਰਿਪੋਰਟ ਦੇਣੀ ਹੁੰਦੀ ਆ ਕਿ ਆਹ ਹੋਣ ਦੀ ਜਿਹੜੀ ਆ ਸਾਨੂੰ ਜਿਹੜੀ ਆ ਮਨਸ਼ਾ ਨਜ਼ਰ ਆ ਰਹੀ ਆ ਵੀ ਆ ਚੀਜ਼ ਹੋ ਸਕਦੀ ਆ ਵਾਪਰ ਸਕਦੀ ਆ ਲੇਕਿਨ ਇਹਦੇ ਵਿੱਚ ਤਾਂ ਪ੍ਰਧਾਨ ਜੀ ਨੇ ਆਪ ਜਾ ਕੇ ਦੱਸ ਦਿੱਤਾ ਕਿ ਸਾਡੇ ਨਾਲ ਚੀਜ਼ ਵਾਪਰ ਚੁੱਕੀ ਆ ਔਰ ਕਿਸੇ ਵੇਲੇ ਵੀ ਸਾਡੇ ਨਾਲ ਇਹ ਚੀਜ਼ ਹੋ ਸਕਦੀ ਆ ਲੇ ਫੇਰ ਨਹੀਂ ਕੋਈ ਕਿਸੇ ਨੇ ਕਿਸੇ ਦੇ ਸਿਰ ਤੇ ਜੂ ਰੇਂਗੀ ਤਾਂ ਇਹਦੇ ਲਈ ਅਸੀਂ ਕਾਊਂਟਰ ਇੰਟੈਲੀਜੈਂਸ ਨੂੰ ਤਾਂ ਬਾਅਦ ਦੀ ਗੱਲਾਂ ਕਰੀਏ ਸੀ ਆਪ ਜਾ ਜਾ ਕੇ ਜੇ ਦੱਸ ਰਹੇ ਆ ਫੇਰ ਨਹੀਂ ਕੋਈ ਅਸਰ ਹੋ ਰਿਹਾ ਤਾਂ ਇੱਥੇ ਮੈਂ ਕੀ ਕਹ ਪ੍ਰਸ਼ਾਸਨ ਦੇ ਬਾਰੇ ਤੋਂ ਵੱਡ ਨਾਮਾ ਕਿ ਕਿੰਨੇ ਸਮੇਂ ਤੱਕ ਇਹ ਧਰਨਾ ਚੱਲੇਗਾ ਤੇ ਧਰਨੇ ਨੂੰ ਲੈ ਕੇ ਕਿਹੜੀ ਮੇਨ ਮੰਗ ਜਿਹੜੀ ਹੈਗੀ ਹੈ ਮੈਂ ਜਿੱਦਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜਿਹੜਾ ਧਰਨਾ ਹੱਲੇ ਫਿਲਹਾਲ ਇਹੀ ਰਾਤ طے ਹੋਇਆ ਸੀਗਾ ਕਿ ਸਵੇਰੇ ਇੱਥੇ ਅਮਨ ਸ਼ਾਂਤੀ ਦੇ ਨਾਲ ਆਪਾਂ ਦੁਕਾਨਾਂ ਜਿਹੜੀ ਬਾਜ਼ਾਰ ਬੰਦ ਕਰਾ ਕੇ ਫਿਰ ਇੱਥੇ ਹੁਣ ਇਹਨਾਂ ਦੇ ਕੁਝ ਲੀਡਰ ਆ ਰਹੇ ਆ ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਸਲਾਹ ਕਰਕੇ ਜਲਦੀ ਤੁਹਾਨੂੰ ਇਹਦੇ ਬਾਰੇ ਅਗਲੀ ਜਿਹੜੀ ਰਣਨੀਤੀ ਆ ਉਹਦੇ ਬਾਰੇ ਤੁਹਾਨੂੰ ਦੱਸਿਆ ਜਾਏਗਾ ਦੁਕਾਨਾਂ ਦੀ ਕੀ ਇਹ ਰਹੇਗੀ ਕਿਉਂਕਿ ਬੰਦ ਆ ਸਾਰੇ ਬਸੇ ਇਹ ਬੰਦ ਰਹੇਗਾ ਅੱਜ ਜਾਂ ਫਿਰ ਕਿਸ ਕੋਈ ਸਪੀਰੀਅਡ ਤੋਂ ਬਾਅਦ ਤੁਸੀਂ ਮਤਲਬ ਦੇਖੋ ਫਿਲਹਾਲ ਤਾਂ ਅਸੀਂ ਮੈਂ ਤੁਹਾਨੂੰ ਪਹਿਲਾਂ ਹੀ ਵੇਰ ਬੇਨਤੀ ਕਰਦਾ ਕਿ ਫਿਲਹਾਲ ਜਿਹੜੀ ਗੱਲ ਅਸੀਂ ਇਹੀ ਕੀਤੀ ਸੀਗੀ ਕਿ ਜਦ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ ਜਿਹੜਾ ਜਿਹੜਾ ਦੋਸ਼ੀ ਆ ਮੇਨ ਦੋਸ਼ੀ ਆ ਮੁੱਖ ਦੋਸ਼ੀ ਆ ਜਦ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ ਹੈ ਬਾਜ਼ਾਰ ਬੰਦ ਰਹੇਗਾ ਪਰ ਫਿਰ ਵੀ ਇਹਨਾਂ ਦੇ ਜਿਹੜੇ ਜੋ ਪ੍ਰਧਾਨ ਇੰਜੀਨੀਅਰ ਮੇਰੀ ਗੱਲ ਹੋਈ ਆ ਉਹਨਾਂ ਨੇ ਇਹੀ ਕਿਹਾ ਕਿ ਸਾਡੇ ਜਿਹੜੇ ਸੀਨੀਅਰ ਲੀਡਰ ਜਾਂ ਹੋਰ ਇਹਨਾਂ ਦੇ ਚੌਣ ਵਾਲੇ ਕੁਝ ਸਾਥੀ ਆ ਰਹੇ ਆ ਜਲਦੀ ਉਹਨਾਂ ਨਾਲ ਰਣਨੀਤੀ ਬਣਾ ਕੇ ਅਗਲੀ ਜਿਹੜੀ ਵੀ ਗੱਲ ਹੋਏਗੀ ਉਹ ਤੁਹਾਨੂੰ ਜਲਦ ਤੋਂ ਜਲਦ ਦੱਸ ਦਿੱਤੀ ਜਾਏਗੀ ਐਫਆਈਆਰ ਹੋਗੀ ਐਫਆਈਆਰ ਜੋ ਸਾਨੂੰ ਪਤਾ ਲੱਗਾ ਕਿ ਰਾਤ ਜਿਹੜਾ ਐਸਐਸਪੀ ਸਾਹਿਬ ਨੇ ਕਿਹਾ ਕਿ ਅਸੀਂ ਐਫਆਈਆਰ ਦਰਜ ਕਰ ਲਈ ਆ ਲੇਕਿਨ ਸਾਡੇ ਕੋਲ ਹਲੇ ਕੋਈ ਕਾਪੀ ਜਾਂ ਕੋਈ ਇਦਾਂ ਦੀ ਚੀਜ਼ ਸਾਡੇ ਕੋਲ ਕੋਈ ਸਾਹਮਣੇ ਨਹੀਂ ਆਈ ਹਾਂਜੀ ਸਟੇਟਮੈਂਟ ਹੋਵੇਗੀ ਸਟੇਟਮੈਂਟ ਇਦਾਂ ਕਿ ਕੱਲ ਜਿੰਮੀ ਦੇ ਕੋਲ ਆਏ ਸੀਗੇ ਪ੍ਰਸ਼ਾਸਨ ਦੇ ਲੋਕ ਵੀ ਆਏ ਸੀਗੇ ਐਸਐਸਪੀ ਆਪ ਵੀ ਆਏ ਸੀਗੇ ਲੇਕਿਨ ਉਹ ਇਸ ਹਾਲਾਤ ਦੇ ਵਿੱਚ ਨਹੀਂ ਸੀ ਕਿਉਂਕਿ ਸੱਟ ਸਿਰ ਦੇ ਵਿੱਚ ਲੱਗੀ ਆ ਤੇ ਡਾਕਟਰ ਨੇ ਵੀ ਉਹਨੂੰ ਅਲੌਗ ਨਹੀਂ ਕੀਤਾ ਕਿ ਤੁਸੀਂ ਹੱਲੇ ਵੀ ਸਟੇਟਮੈਂਟ ਦੇਣ ਦੇ ਮਤਲਬ ਕਾਬਿਲ ਜਿਹਦਾ ਨਹੀਂ ਹੈਗੇ ਮਤਲਬ ਉਸ ਸਥਿਤੀ 'ਚ ਨਹੀਂ ਹੈਗੇ ਸੋ ਇਸ ਕਰਕੇ ਹੱਲੇ ਉਹਦੀ ਸਟੇਟਮੈਂਟ ਨਹੀਂ ਹੋਈ ਸੀਗੀ ਹੁਣ ਜਾ ਕੇ ਪ੍ਰਧਾਨ ਜੀ ਮੈਂ ਤਾਂ ਸਵੇਰੇ ਨਹੀਂ ਜਾ ਸਕਿਆ ਪ੍ਰਧਾਨ ਜੀ ਨੂੰ ਕੀ ਉਹਦੀ ਸਥਿਤੀ ਆ ਉਹ ਸਭ ਨੇ ਸਟੇਟਮੈਂਟ ਹੋ ਜਾਏਗੀ ਕਿ ਕਿੰਨੇ ਕਿੰਨੇ ਲੱਗਦਾ ਜਦੋਂ ਤੱਕ ਐਫ ਆਈ ਆਰ ਨਹੀਂ ਲਾਂਚ ਹੁੰਦੇ ਕਿ ਕਿਤਾ ਰਸਪ ਜੋ ਸਾਨੂੰ ਪ੍ਰਸ਼ਾਸਨ ਨੇ ਰਾਤ ਇਹੀ ਗੱਲ ਕਹੀ ਸੀ ਉਹ ਰਾਤੀ ਇਹੀ ਕਰਨ ਆਏ ਸੀਗੇ ਕਿ ਇਹਦੀ ਜਿਹੜੀ ਸਟੇਟਮੈਂਟ ਦਿੱਤੀ ਜਾਵੇ ਤਾਂ ਕਿ ਅਸੀਂ ਐਫ ਆਈ ਆਰ ਲਾਂਚ ਕਰੀਏ ਲੇਕਿਨ ਉਸ ਵੇਲੇ ਜੋ ਜਿੰਮੀ ਆ ਉਹਨੂੰ ਵੀ ਪੁੱਛਿਆ ਐਸਐਸਪੀ ਸਾਹਿਬ ਨੇ ਆਪ ਵੀ ਪੁੱਛਿਆ ਲੇਕਿਨ ਉਸ ਸਥਿਤੀ ਦੇ ਵਿੱਚ ਨਹੀਂ ਸੀਗਾ ਕਿ ਉਹ ਆਪਣੀ ਸਟੇਟਮੈਂਟ ਦੇ ਸਕੇ ਸੋ ਸਟੇਟਮੈਂਟ ਉਸ ਵੇਲੇ ਨਹੀਂ ਹੋ ਸਕੀ ਲੇਕਿਨ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਕਿ ਜੇ ਉਹ ਸਾਡੇ ਕੋ ਸਾਨੂੰ ਜੋ ਮੁੱਢਲੀ ਕਾਰਵਾਈ ਜੋ ਅਸੀਂ ਦੇਖਿਆ ਆ ਜਾਂ ਸਾਡੇ ਕੋ ਕੋਈ ਵੀਡੀਓ ਆਈ ਆ ਜਾਂ ਸਾਨੂੰ ਜੋ ਲੋਕਾਂ ਨੇ ਦੱਸਿਆ ਆ ਅਸੀਂ ਉਹਦੇ ਬੇਸ ਤੇ ਐਫ ਆਈ ਆਰ ਦਰਜ ਕਰਨ ਲੱਗੇ ਆ ਕਿ ਜਦੋਂ ਵੀ ਉਹ ਸਟੇਟਮੈਂਟ ਦੇਣ ਦੇ ਲਈ ਕਾਬਲ ਹੋ ਜਾਏਗਾ ਆਪੋ ਦੇ ਸਟੇਟ ਹੁਣੇ ਉਹ ਕਹਿੰਦੇ ਹਲੇ ਐਫ ਆਈ ਆਰ ਲਾਂਚ ਨਹੀਂ ਇਸ ਬਾਰੇ ਵੀ ਮੈਨੂੰ ਰਾਤ ਤਾਂ ਸਾਨੂੰ ਇਹ ਗੱਲ ਕਹੀ ਗਈ ਹੈ ਕਿ ਅਸੀਂ ਐਫਆਈਆਰ ਲੋਜ ਰਾਤ ਹੀ ਕਰ ਰਹੇ ਹਾਂ ਜੋ ਸਾਨੂੰ ਦੱਸਿਆ ਗੋਲੀ ਚੱਲਣ ਦੀ ਵੀ ਕੋਈ ਮੰਗ ਰਹੀ ਹੈ ਕਿ ਫੁਟੇਜ ਜੋ ਫਿਰ ਅਸੀਂ ਥਾਰਮ ਲੈਟਾ ਜਾਂ ਜਿਹੜੀ ਵੀ ਹੈ ਸਾਹਮਲੇ ਤੱਕ ਇਹ ਗੱਲ ਨਹੀਂ ਸਾਹਮਣੇ ਆ ਕੇ ਕਿ ਇੱਥੇ ਕੋਈ ਫਾਈਟ ਨਹੀਂ ਦੇਖੋ ਮੈਂ ਇਹ ਗੱਲ ਕਰਾਂ ਕਿ ਜੇ ਕੱਲ ਉੱਥੇ ਬਾਜ਼ਾਰ ਦੇ ਵਿੱਚ ਤੁਸੀਂ ਵੀ ਚਲੋ ਸ਼ਹਿਰ ਦੇ ਹੀ ਵਚਿੰਦੇ ਹਾਂ ਸਾਰੇ ਜਾਂ ਤੁਹਾਡੇ ਜੇ ਕੋਈ ਬਾਹਰੋਂ ਵੀ ਆਇਆ ਹੋਵੇਗਾ ਤੇ ਉਹਦਾ ਸ਼ਹਿਰ ਦੇ ਵਿੱਚ ਸੰਪਰਕ ਤਾਂ ਜ਼ਰੂਰ ਹੁੰਦਾ ਆ ਕੱਲ ਬਾਜ਼ਾਰ ਦੇ ਵਿੱਚ ਲੋਕਾਂ ਨੇ ਜਿੰਨਿਆਂ ਨੇ ਪ੍ਰਧਾਨ ਜੀ ਨੂੰ ਫੋਨ ਕੀਤਾ ਉਹਨਾਂ ਨੇ ਗੱਲ ਹੀ ਇਹ ਕਹੀ ਆ ਕਿ ਤੇ ਗੋਲੀ ਚੱਲ ਰਹੀ ਆ ਤੁਸੀਂ ਜਲਦ ਤੋਂ ਜਲਦ ਇੱਥੇ ਆ ਜਾਓ ਕੋਈ ਮੈਂ ਕਹਿੰਦਾ ਚਲੋ ਜੀ ਕਿਸੇ ਨੇ ਆਪਣੀ ਐਫ ਆਈ ਆਰ ਦਰਜ ਕਰਨ ਲਈ ਕੋਈ ਇਹਨਾਂ ਦਾ ਘਰੇਲੂ ਬੰਦਾ ਹੋਵੇ ਕੋਈ ਚਾਹਣ ਵਾਲਾ ਹੋਵੇ ਤਾਂ ਅਗਲਾ ਕਹਿੰਦਾ ਜੀ ਆਪਾਂ ਕੋਈ ਐਫ ਆਈ ਆਰ ਵੱਡੀ ਕਰਨ ਦੇ ਤੇ ਆਲਾ ਆਲਾ ਚ ਕਹਿ ਦਾਂਗੇ ਲੇਕਿਨ ਕਾਮਨ ਬੰਦਾ ਜਿਹੜਾ ਆ ਉਹ ਇਸ ਪਾਸੇ ਕਿਉਂ ਜਾਏਗਾ ਸੋ ਜਿੰਨੇ ਬੰਦਿਆਂ ਨੇ ਵੀ ਕੱਲ ਫੋਨ ਕੀਤਾ ਆ ਉਹ ਇਹ ਗੱਲ ਕਹੀ ਹੈ ਕਿ ਉੱਥੇ ਗੋਲੀ ਚੱਲੀ ਆ ਕੱਲ ਜਦੋਂ ਡੀਐਸਪੀ ਉੱਥੇ ਆਏ ਆ ਉਹਨਾਂ ਨੇ ਵੀ ਇਹ ਗੱਲ ਕਹੀ ਆ ਵੀ ਸਾਨੂੰ ਇਹ ਸੁਣਨ ਚ ਆਇਆ ਵੀ ਉੱਥੇ ਗੋਲੀ ਚੱਲੀ ਆ ਲੇਕਿਨ ਜੇ ਇਹ ਗੱਲ ਕਰੀਏ ਕਿ ਫੁਟੇਜ ਅਸੀਂ ਦੇਈਏ ਜਾ ਅਸੀਂ ਇਹ ਚੀਜ਼ਾਂ ਪ੍ਰੋਵਾਈਡ ਕਰਾਈਏ ਫਿਰ ਪ੍ਰਸ਼ਾਸਨ ਦਾ ਕੰਮ ਕੀ ਆ ਫਿਰ ਕੈਮਰਾ ਐਸਐਸਪੀ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਫੁਟੇਜ ਮੁਹੱਈਆ ਕਰਾਈ ਜਾਵੇ ਜੇ ਕੋਈ ਗੋਲੀ ਦੇਖੋ ਮੈਂ ਇਹ ਗੱਲ ਕਹੂੰਗਾ ਇਸ ਇਸ ਗੱਲ ਤੋਂ ਇਸ ਗੱਲ ਤੋਂ ਮੈਂ ਇਹ ਗੱਲ ਕਹੂੰਗਾ ਜੀ ਫਿਰ ਜੇ ਇਨੀ ਗੱਲ ਉਹ ਕਹਿੰਦੇ ਆ ਕਿ ਸਾਨੂੰ ਇਹਦੀ ਫੁਟੇਜ ਮੁਹੱਈਆ ਕਰਾਈ ਜਾਵੇ ਫਿਰ ਇਸ ਤੋਂ ਵੱਡਾ ਤਾਂ ਮੈਂ ਕਹੂੰਗਾ ਕਿ ਪ੍ਰਸ਼ਾਸਨ ਦਾ ਫੇਲੂਰ ਨਹੀਂ ਹੋ ਸਕਦਾ ਮੈਂ ਤਾਂ ਇਹ ਵੀ ਕਹੂੰਗਾ ਕਿ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਉਹਦੀ ਸਪੋਰਟ ਕਰ ਰਿਹਾ ਆ ਜੇ ਇੰਨੀਆਂ ਗੱਲਾਂ ਕਰ ਰਿਹਾ ਆ ਕਿ ਸ਼ਹਿਰ ਦੇ ਵਿੱਚ ਅੱਜ ਸ਼ਹਿਰ ਬੰਦ ਹੈ ਦੁਕਾਨਦਾਰ ਵੀ ਸਾਡੇ ਨਾਲ ਖੜੇ ਆ ਸਾਰਾ ਖੇਰ ਬੰਦ ਕਰਕੇ ਸਾਡੇ ਨਾਲ ਲੋਕ ਖੜੇ ਆ ਔਰ ਪ੍ਰਸ਼ਾਸਨ ਸਾਨੂੰ ਕਹਿ ਰਿਹਾ ਕਿ ਅਸੀਂ ਫੁਟੇਜ ਦਈਏ ਇਹ ਕੰਮ ਪ੍ਰਸ਼ਾਸਨ ਦਾ ਆ ਕਿ ਇੱਕ ਲੋ ਜਿਹੜੇ ਜਿਹੜੇ ਨਾਲ ਘਟਨਾ ਵਾਪਰੀ ਹੈ ਉਹ ਉਹਨਾਂ ਦਾ ਕੰਮ ਹੈ ਕਿ ਉਹ ਸਾਨੂੰ ਤੁਹਾਨੂੰ ਫੁਟੇਜ ਦੇਣ ਇਹ ਤਾਂ ਫਿਰ ਇਸ ਤੋਂ ਵੱਡੀ ਮਾੜੀ ਗੱਲ ਨਹੀਂ ਹੋ ਸਕਦੀ ਜੀ ਜੀ ਇੰਨੀ ਗੱਲ ਹੋਏ ਕਹਿੰਦੇ ਆ ਕਿ ਇਹ ਪ੍ਰਸ਼ਾਸਨ ਦਾ ਕੰਮ ਹੈ ਨਾ ਕਿ ਕਿਸੇ ਦਾ ਕੰਮ ਹੈ ਹਾਂ ਠੀਕ ਹੈ ਕਿਸੇ ਕੋ ਫੁਟੇਜ ਹੋਵੇ ਉਹ ਹੈਲਪ ਕਰਨ ਦੇ ਤੌਰ ਤੇ ਗੱਲ ਕਰੀ ਜਾਵੇ ਤਾਂ ਮੈਂ ਉਸ ਗੱਲ ਦੀ ਲਈ ਮੰਨਦਾ ਹਾਂ ਲੇਕਿਨ ਜੇ ਸਿੱਧਾ-ਸਿੱਧਾ ਬੰਦੇ ਐਸਐਸਪੀ ਸਾਹਿਬ ਇਹ ਗੱਲ ਕਹਿ ਰਹੇ ਆ ਕਿ ਸਾਨੂੰ ਫੁਟੇਜ ਦਿੱਤੀ ਜਾਵੇ ਫੇ ਪ੍ਰਸ਼ਾਸਨ ਦਾ ਕੰਮ ਕਿੱਥੇ ਰਹਿ ਜਾਂਦਾ ਹੈ ਪ੍ਰਸ਼ਾਸਨ ਦਾ ਕੰਮ ਹੈ ਇਹ ਤੁਸੀਂ ਵੀ ਇਸ ਗੱਲ ਨਾਲ ਮੇਰੇ ਖਿਆਲ ਨਾਲ ਮੇਰੇ ਨਾਲ ਐਗਰੀ ਕਰੋਗੇ ਕਿ ਇਹ ਸਾਡਾ ਕੰਮ ਨਹੀਂ ਹੈ ਇਹ ਪ੍ਰਸ਼ਾਸਨ ਦਾ ਕੰਮ ਹੈ ਕਿ ਕੀ ਉੱਥੇ ਹੋਇਆ ਸਾਡੀ ਜਿਹੜੀ ਗੱਲ ਹੈ ਉਹ ਅਸੀਂ ਰੱਖ ਦਿੱਤੀ ਹੈ ਹੁਣ ਪ੍ਰਸ਼ਾਸਨ ਨੇ ਦੇਖਣਾ ਹੈ ਕਿ ਅੱਗੇ ਜਿਹੜਾ ਮਾਹੌਲ ਹੈ ਫਗਵਾੜੇ ਦਾ ਉਹ ਕਿਸ ਪਾਸੇ ਨੂੰ ਲੈ ਕੇ ਜਾਣਾ ਹੈ ਸੋ ਮੈਂ ਪ੍ਰਸ਼ਾਸਨ ਨੂੰ ਵੀ ਇਹੀ ਅਪੀਲ ਕਰੂੰਗਾ ਕਿ ਫਗਵਾੜਾ ਜਿਹੜਾ ਆ ਉਹ ਬੜਾ ਇੱਕ ਸੈਂਸਿਟਿਵ ਜਿਹੜਾ ਸ਼ਹਿਰ ਮੰਨਿਆ ਜਾਂਦਾ ਆ ਸੋ ਇੱਥੇ ਮਾਹੌਲ ਨਾ ਖਰਾਬ ਹੋਵੇ ਪ੍ਰਸ਼ਾਸਨ ਵੀ ਇਹਦੇ ਲਈ ਸਾਡੀ ਸਪੋਰਟ ਕਰੇ ਔਰ ਜਿਹੜੇ ਬੰਦੇ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਨਹੀਂ ਆ ਤਾਂ ਇੱਥੇ ਪਗਵਾੜੇ ਦਾ ਮਾਹੌਲ ਬੜੀ ਬਾਰੀ ਤੁਸੀਂ ਖਰਾਬ ਹੁੰਦਾ ਦੇਖਿਆ ਆ ਕੋਈ ਇਹੋ ਜੀ ਸਥਿਤੀ ਨਾ ਖੜੀ ਹੋਵੇ ਮੈਂ ਇਹੀ ਸਾਡੇ ਮਾਧਿਅਮ ਨਾਲ ਉਹਨਾਂ ਨੂੰ ਅਪੀਲ ਕਰੂੰਗਾ ਗੈਂਗਸਟਰ ਆਉਂਦੇ ਨੇ ਆਪਣਾ ਕਾਣ ਕਰਕੇ ਆ ਆਦਮੀਆਂ ਕਤਲ ਕਰਕੇ ਚਲੇ ਜਾਂਦੇ ਨੇ ਪਰ ਇਸ ਕਾਣ ਦਾ ਪੁਲਿਸ ਨੂੰ 3 ਦਿਨ ਤੋਂ ਪਤਾ ਸੀਗਾ ਇਹ ਵੀ ਪਤਾ ਸੀ ਬੰਦਾ ਕਿਹੜਾ ਵਾ ਕਿਦੋਂ ਵੈਪਨ ਆ ਕਿ ਉਹਨੂੰ ਇਹ ਵੀ ਪਤਾ ਸੀ ਪੁਲਿਸ ਨੂੰ ਵੀ ਕਿਦਾਂ ਉਹਨੇ ਕਤਲ ਕਰਨਾ ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਦੁਆਰਾ ਉਹ ਤੋਸ ਕਾਰਵਾਈ ਨਹੀਂ ਕੀਤੀ ਗਈ ਉਹਦਾ ਨਤੀਜਾ ਦੇਖਣ ਨੂੰ ਮਿਲਿਆ ਲੋਕਾਂ ਨੂੰ ਪਰੇਸ਼ਾਨ ਹੋਣਾ ਪਿਆ ਕੱਲੂ ਕੋਈ ਵਾਰਤਤ ਕਰਕੇ ਕਰਵਲ ਦਾ ਕਰਵਲ ਦੇ بیٹے ਸਾਹਿਬ ਨੂੰ ਚੌਦੀ ਪਹੁੰਚੂ ਗੋਲੀ ਮਾਰ ਜਾਂਦਾ ਫਿਰ ਕੀ ਹੁੰਦਾ ਦੱਸੋ ਨਾ ਕਿੱਥੇ ਖੜਾ ਪੰਜਾਬ ਸਾਡਾ ਸਾਡੀ ਸਰਕਾਰ ਨੇ ਕਦੇ ਪੱਟੀਆਂ ਬਣੀਆਂ ਹੋਈਆਂ ਸਾਡੇ ਪ੍ਰਸ਼ਾਸਨ ਨੇ ਅੱਖਾਂ ਤੇ ਪੱਟੀਆਂ ਬਣੀਆਂ ਹੋਈਆਂ ਸਾਹ ਪਤਾ ਵੀ ਇੱਕ ਬੰਦੇ ਨੇ ਕਤਲ ਕਰਨਾ ਕਿਦਾ ਕਰਨਾ ਇਹ ਵੀ ਪਤਾ ਫਿਰ ਵੀ ਉਹਦਾ ਕੋਈ ਸੁਰੱਖਿਆ ਦਾ ਇੰਤਿਆਮ ਨਹੀਂ ਕੀਤਾ ਗਿਆ ਉਹਨੂੰ ਫੜਨ ਦਾ ਵੀ ਕੋਈ ਇੰਤਿਆਮ ਨਹੀਂ ਕੀਤਾ ਗਿਆ ਇਸ ਤੋਂ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ ਸਾਰੇ ਸਹਿਮਤੀ ਨਾਲ ਇਹ ਸਾਰੇ ਬੈਠੇ ਆ ਜਿੰਨਾ ਜਿੰਨਾ ਜੇ ਬੈਠੋਗੇ ਅਸੀਂ ਉਹਦੇ ਨਾਲ ਬੈਠੇ ਜੀ ਇਹ ਜੀ ਸਭ ਨੇ ਉਹ ਹੀ ਇਹ ਫਾਇਦਾ ਜ ਹੋ ਗਈ ਉਹਦੀ ਆਰਐਮਏ ਤੇ ਦੂਜਾ 307 ਸਾਰਾ ਲਾ ਕੇ ਉਹਨਾਂ ਨੇ ਆਪਣੇ ਐਪੀਓ ਦੂਜਾ ਐਫਆਰ ਭੇਜੀ ਸੀ ਸਾਨੂੰ ਬਾਕੀ ਸਾਡੀ ਆਹੀ ਜਲਦੀ ਜਲਦੀ ਬੰਦਾ ਰਜਿਸਟਰ ਕਰੋ ਉਹ ਕਹਿੰਦੇ ਸ਼ਾਮ ਤੱਕ ਬੰਦੇ ਰਹਿਣਗੇ ਚਲੋ ਹੋ ਜੂਗਾ ਤੇ ਵਧੀਆ ਗੱਲ ਹੈ ਕੋਈ ਅਸੇ ਹੀ ਕਿਹੜਾ ਕਹਿੰਦੇ ਵੀ ਨਾ ਹੋਵੇ ਪ੍ਰਧਾਨ ਜੀ ਜਿਹੜੀਆਂ ਸੀਸੀਟੀਵੀ ਕੋਈ ਸਾਹਮਣੇ ਆਈਆਂ ਨੇ ਇਹਨਾਂ ਦੀ ਇਹ ਹੱਲੇ ਦੇਖਿਆਂਗੇ ਉਹ ਸਾਰੇ ਆਪਣੇ ਦੁਕਾਨਾਂ ਬੰਦਦਾ ਰਾਤ ਦਾ ਬਾਕੀਆ ਹੈਗਾ ਤੇ ਉਹਨਾਂ ਬਾਅਦ ਉਹ ਸਵੇਰ ਦੀ ਦੇ ਆ ਮੰਦਰੀ ਦੁਕਾਨਾਂ ਖੁੱਲੂਗੀਆਂ ਵੀ ਉਹਦੇ ਵਿੱਚੋਂ ਦੇਖ ਲਈਏ ਤਾਂ ਉਹਨਾਂ ਸ਼ਾਮ ਦਾ ਸਮੇਂ ਦੇਖੀਏ ਤਦ ਤੱਕ ਤੁਹਾਨੂੰ ਲੱਗ ਰਹੇ ਕਿ ਕੀ ਨਹੀਂ ਅਸੀਂ ਬੈਠੇ ਹਾਂ ਸਾਡੇ ਭਰਾਵੰਦੀਆਂ ਸਲਾਹ ਕਰਦੇ ਜਿੱਦਾਂ ਜਿੱਦਾਂ ਆਪਣੇ ਰੋਸ਼ ਇੱਕ ਕੱਲ ਦਾ ਇਨਸੀਡੈਂਟ ਹੈਗਾ ਜੀ ਕੱਲ ਸ਼ਾਮ ਨੂੰ 6 ਵਜੇ ਇੱਥੇ ਗਊਸ਼ਾਲਾ ਬਾਜ਼ਾਰ ਹੈਗਾ ਫੰਗਵਾੜਾ ਦੇ ਵਿੱਚ ਇੱਥੇ ਇੰਦਰਜੀਤ ਕੜਵਲ ਔਰ ਇਹ ਦੇ ਉੱਤੇ ਹਮਲਾ ਹੋਇਆ ਹੈਗਾ ਹਮਲਾ ਕੀਤਾ ਹੈਗਾ ਤਾਨੀਸ਼ਰੂ ਦੇ ਸਾਥੀਆਂ ਨੇ ਜਦੋਂ ਸਾਨੂੰ ਸੂਚਨਾ ਮਿਲੀ ਅਸੀਂ ਇਮੀਡੀਏਟਲੀ 307 ਔਰ ਆਮਜ਼ੱਤ ਦਾ ਪਰਚਾ ਦਰਜ ਕੀਤਾ ਮਲਟੀਪਲ ਟੀਮਸ ਬਣਾਈਆਂ ਔਰ ਜਲਦੀ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਇਹਨਾਂ ਦਾ ਕੁਝ ਰੋਚ ਸੀਗਾ ਇੱਥੇ ਸ਼ਹਿਰ ਦੇ ਕੁਝ ਜਿਹੜੇ ਹੈਗੇ ਪ੍ਰਤਵੰਤੇ ਸੱਜਣ ਇਕੱਠੇ ਹੋਏ ਆ ਉਹਨਾਂ ਤੋਂ ਆ ਕੇ ਮੈਂ ਮੈਮੋਰੰਡਮ ਲਿਆ ਉਹਨਾਂ ਨੂੰ ਐਫਆਈਆਰ ਦੀ ਕਾਪੀ ਦਿੱਤੀ ਹੈ ਔਰ ਅਸ਼ੋਰੈਂਸ ਦਿੱਤੀ ਹੈ ਕਿ ਜਿਹੜਾ ਦੋਸ਼ੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਆ ਜੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜਿਹੜੇ ਰਿਵੀਲਿੰਗ ਕਰ ਸਕਦੇ ਔਰ ਇਹਨਾਂ ਦੀ ਕੁਝ ਹੋਰ ਮੰਗਾਂ ਸੀਗੀਆਂ ਇੱਕ ਇਹਨਾਂ ਨੂੰ ਅਸਲਾ ਲਾਇਸੈਂਸ ਚਿੱਕਦਾ ਸੀਗਾ ਔਰ ਸਿਕਿਉਰਿਟੀ ਇਹਨਾਂ ਦੀ ਜਿਹੜੀ ਹੈਗੀ ਇਨਸ਼ੋਰ ਕੀਤੀ ਜਾਏਗੀ ਮੈਂ ਐਸਐਸਪੀ ਸਾਹਿਬਾਨ ਸਾਹਿਬ ਔਰ ਬਾਕੀ ਅਫਸਰਾਂ ਨੂੰ ਜਿਹੜੀ ਹਦਾਇਤ ਕਰਤੀ ਹੈ ਗੋਲੀ ਚੱਲੀ ਹੈ ਕਿਉਂਕਿ ਗੋਲੀ ਦਾ ਬੜਾ ਜ਼ਿਕਰ ਹੋਇਆ ਦੇਖੋ ਸਾਡੇ ਕੋਲ ਜਿਹੜੀ ਵੀਡੀਓ ਇਮੀਡੀਏਟਲੀ ਪ੍ਰੀਲੀਮਿਨਰੀ ਸਾਹਮਣੇ ਆਈ ਹੈ ਉਹਦੇ ਵਿੱਚ ਗੋਲੀ ਦੀ ਕੋਈ ਆਵਾਜ਼ ਨਹੀਂ ਆਈ ਲੇਕਿਨ ਇੱਥੋਂ ਦੇ ਕੁਝ ਗਵਾਹ ਹੈਗੇ ਆ ਉਹਨਾਂ ਦੇ ਮੁਤਾਬਕ ਗੋਲੀ ਚੱਲੀ ਹੈ ਚਲੋ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਸੀਂ ਅਸੀਂ ਇਹਨਾਂ ਦੀ ਸਟੇਟਮੈਂਟ ਤੇ 307 ਹੋਰ ਆਮ ਜਨਕ ਦੀ ਐਫਆਈਆਰ ਦਰਜ ਕਰਤੀ ਇਹਨਾਂ ਨੇ ਇਸ ਤਰ੍ਹਾਂ ਦੀ ਵੀ ਗੱਲ ਕੀਤੀ ਹੈ ਕਿ ਪਹਿਲਾਂ ਦੋ ਰੈਕੀ ਕਰਾ ਸੀ 19 ਤਰੀਕ ਨੂੰ ਜਿਹੜਾ ਹੈਗਾ ਤਾਨਿਸ਼ ਬਾਹਰ ਆਇਆ ਮਲਟੀਪਲ ਐਫਆਈਆਰ ਦਰਜ ਹੈ ਬੇਲ ਤੇ ਬਾਹਰ ਆਇਆ ਸੀਗਾ ਪਹਿਲਾਂ ਵੀ ਬੇਲ ਤੇ ਬਾਹਰ ਆਂਦਾ ਰਿਹਾ ਅਸੀਂ ਗ੍ਰਿਫਤਾਰ ਕਰਦੇ ਨੇ ਐ ਇਸ ਵਾਰ ਜਿਹੜਾ ਹੈਗਾ ਉਹ ਗ੍ਰਿਫਤਾਰ ਨਹੀਂ ਹੋ ਸਕਿਆ ਔਰ ਹੁਣ 307 ਦੀ ਐਫਆਈਆਰ ਦਰਜ ਹੋਈ ਹੈ ਉਸ ਨੂੰ ਜਿਹੜੇ ਸ਼ਾਮਿਲ ਹੈ ਇਹਦੇ ਵਿੱਚ ਇਹਦੇ ਵਿੱਚ ਤਿੰਨ ਸੀਗੇ ਇਨੀਸ਼ੀਅਲ ਔਰ ਇਹਦੇ ਕੁਝ ਸਾਥੀ ਸੀਗੇ ਤਾਂ ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਇਹ ਸਟੇਟਮੈਂਟ ਕਰਨਗੇ ਇਹ ਇਹਨਾਂ ਦੀ ਜਿਹੜੇ ਕੜਵਲ ਹੈਗੇ ਇੰਦਰਜੀਤ ਕੜਵਲ ਇਹ ਸਟੇਟਮੈਂਟ ਦੇਣਗੇ ਪਹਿਲਾਂ ਅਸੀਂ ਜਿਹੜੀ ਹੈਗੀ ਜਿਹੜੀ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ ਉਹਦੇ ਮੁਤਾਬਕ ਅਸੀਂ ਐਫਏ ਦਰਸਾਉਂਦੇ ਹਾਂ ਇਹਨਾਂ ਨੂੰ ਅਸ਼ੋਰੈਂਸ ਦਿੱਤੀ ਹੈ ਜੀ ਬਾਜ਼ਾਰ ਜਲਦੀ ਖੁੱਲ ਜਾਏਗਾ